ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਅਣਖ ਦੇ ਨਾਲ। ਤੇ ਬਾਈ ਜੀ, ਵੀਡੀਓ ਦੀ ਆਵਾਜ਼ ਇਸ ਕਰਕੇ ਨਹੀਂ ਆ ਰਹੀ ਸੀ ਕਿਉਂਕਿ ਟਰੈਕਟਰ ਜਾ ਰਿਹਾ ਸੀ ਤੇ ਉਹਦੇ ਗਾਣੇ ਚੱਲ ਰਹੇ ਸੀਗੇ ਤੇ ਗਾਣਿਆਂ ਨਾਲ ਕਾਪੀਰਾਈਟ ਆ ਜਾਂਦਾ। ਕਿਵੇਂ ਆ ਤੁਹਾਡੇ ਮੌਸਮ? ਆਪਣੇ ਦੇਖੋ ਬੱਦਲਵਾਈ ਹੋ ਰੱਖੀ ਹੈ, ਹਲਕੀਆਂ ਹਲਕੀਆਂ ਕਣੀਆਂ ਪੈ ਰਹੀਆਂ ਤੇ ਇੱਧਰ ਹਰਾ ਚਾਰਾ ਵੱਢਿਆ ਜਾ ਰਿਹਾ ਤੇ ਉਧਰ ਮੋਬਾਈਲ ਤੇ ਵੀਡੀਓ ਦੇਖੀ ਜਾ ਰਹੇ ਆ ਮੁੰਡੇ ਵਿਹਲੜ। ਕੰਮ ਵਾਲੇ ਕੰਮ ਲੱਗੇ ਆ। ਧੰਨਵਾਦ ਬਾਈ ਜੀ, ਧੰਨਵਾਦ ਤੁਹਾਡਾ ਕਮੈਂਟ ਕਰਨ ਲਈ। ਤੇ ਦਿਖਾਉਣੇ ਆ ਤੁਹਾਨੂੰ ਫਸਲ ਜਿਹੜੀ ਹਵਾ ਕਾਰਨ ਡਿੱਗ ਚੁੱਕੀ ਆ। ਤੇ ਕਿਵੇਂ ਆ ਕਣਕਾਂ ਕੁਣਕਾਂ, ਜ਼ਰੂਰ ਦੱਸਿਓ। ਆਹ ਦੇਖੋ ਜੀ, ਇਹ ਫਸਲ ਡਿੱਗ ਚੁੱਕੀ ਹੈ ਜਿਹੜੀ। ਬਾਕੀ ਹੁਣ ਵੀ ਮੌਸਮ ਥੋੜ੍ਹਾ ਬੱਦਲਵਾਈ ਹੋ ਚੁੱਕੀ ਹੈ, ਕਣੀਆਂ ਹੋ ਚੁੱਕੀਆਂ ਤੇ ਦੱਸਿਓ ਜੀ। ਤੇ ਕਾਲ ਆ ਗਈ ਸੀ ਜੀ, ਤਾਂ ਕਰਕੇ ਲਾਈਵ ਹੋ ਗਿਆ ਸੀ ਬੰਦ। ਤੁਸੀਂ ਬੈਠੇ ਹੋ ਅਜੇ ਤੱਕ, ਧੰਨਵਾਦ ਤੁਹਾਡਾ।
ਇੱਕ ਤੈਨੂੰ ਫੋਨ ਅੱਡ ਛੋਟਾ ਲੈ ਲਾ ਉਹ ਤੂੰ ਐ ਫੋਨ ਵਾਲੇ ਬਹੁਤ ਡਿਸਟਰਬ ਕਰਦੇ।
ਹੋਰ ਯਾਰ, ਵਾਈਫਾਈ ਲੱਕ ਰੱਖਣਾ ਪਿਆ ਕਰਨਾ। ਸਵਰਾਜ ਨੂੰ ਕਰੀ ਹੁਣ ਮਾੜਾ ਜਿਹਾ ਗੱਲ ਕਰੀ ਨਾ।
ਉਹਨੂੰ ਕਹਿਣਾ ਰਿਪੀਆ ਚ ਫੋਨ ਕਰ। ਜਿਹੜੇ ਸੱਜਣ ਵੀ ਇਕਬਾਲ ਸਿੰਘ ਨੂੰ ਫੋਨ ਲਾਉਂਦੇ, ਉਹ ਪਹਿਲਾਂ ਫੇਸਬੁੱਕ ਤੇ ਚੈੱਕ ਕਰਿਆ ਕਰੋ ਵੀ ਇਹ ਲਾਈਵ ਨੇ। ਜੇ ਲਾਈਵ ਨੇ ਤਾਂ ਫੋਨ ਨਹੀਂ ਕਰਨਾ।
YouTube ਤੇ ਹੁਣ ਤਾਂ।
ਬਈ ਇੱਕ ਹੋਰ ਹਾਸੀ ਵਾਲੀ।
ਹਾਂਜੀ,
ਦੱਸੋ ਦੱਸੋ, ਉਹ ਦੱਸ ਦਿਓ।
ਔਨ ਕੈਮਰਾ ਰਿਕਾਰਡ ਹੀ ਕਰਾ ਦਿਓ।